ਕੋਈ ਗੱਲ ਨਹੀਂ।
ਇਹ ਐਡ ਆਇਆ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਜਿਸਦਾ ਨਾਮ ਲਿਖਿਆ।
ਉਹ ਸਾਈਜ਼ ਥੋੜਾ ਵੱਡਾ।
ਬਹੁਤ ਸਲੋ ਹੈ, ਬਹੁਤ ਨਜਾਇਜ਼।
ਉਹਦਾ।
ਅੱਜ ਬੁਢਲਾਡਾ ਵਿਖੇ ਖੂਨਦਾਨ ਕੈਂਪ ਚਲਾਇਆ ਗਿਆ, ਜੋ ਕਿ ਸ਼੍ਰੀ ਨਰਿੰਦਰ ਮੋਦੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰ ਥਾਂ ਤੇ ਇਹ ਪ੍ਰੋਗਰਾਮ ਕੀਤੇ ਜਾ ਰਹੇ ਹਨ। ਜੋ ਅਭਿਆਨ 15 ਦਿਨਾਂ ਤੋਂ ਚੱਲ ਰਿਹਾ ਹੈ, ਉਹ 2 ਅਕਤੂਬਰ ਤੱਕ ਚੱਲੂਗਾ, ਜਿਸ ਦੇ ਵਿੱਚ ਲੋਕਾਂ ਦੀ ਸਹਾਇਤਾ, ਬੂਟੇ ਲਾਉਣੇ, ਖੂਨਦਾਨ ਕੈਂਪ, ਸਫਾਈ ਅਭਿਆਨ ਸਾਰੇ ਹੀ ਸ਼ਾਮਲ ਹਨ, ਜੋ ਕਿ ਲਗਾਤਾਰ ਹੀ ਕਾਰਿਆਕਰਤਾ ਕਰ ਰਹੇ ਹਨ। ਅੱਜ ਬੁਢਲਾਡੇ ਦੇ ਵਿੱਚ ਕਾਫੀ ਸੰਖਿਆ ਦੇ ਵਿੱਚ ਖੂਨਦਾਨ ਕੈਂਪ ਚੱਲ ਰਿਹਾ ਹੈ ਤੇ ਇਸੇ ਤਰ੍ਹਾਂ ਇਹ ਸਫਾਈ ਅਭਿਆਨ, ਬੂਟੇ ਲਾਉਣੇ ਤੇ ਜੋ ਵੀ ਗਰੀਬਾਂ ਦੀ ਸਹਾਇਤਾ, ਉਹ ਸਾਰਾ ਹੀ ਪ੍ਰੋਗਰਾਮ ਇਸ ਤਰ੍ਹਾਂ ਕਰਿਆ ਜਾਊਗਾ ਤੇ 2 ਤਰੀਕ ਤੱਕ ਇਹ ਚੱਲੂਗਾ ਜੀ। ਧੰਨਵਾਦ ਜੀ।
ਹਾਂਜੀ।
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਪੂਰੇ ਦੇਸ਼ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਤੋਂ ਲੈ ਕੇ ਰਾਸ਼ਟਰ ਪਿਤਾ ਮਹਾਤਮਾ ਗਾਂਧੀ ਜੀ ਦੇ 2 ਅਕਤੂਬਰ ਜਨਮ ਦਿਹਾੜੇ ਤੱਕ ਅਸੀਂ ਸੇਵਾ ਪਖਵਾੜਾ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਔਰ ਉਹੀ ਲੜੀ ਦੇ ਤਹਿਤ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਮਾਨਸਾ ਦੇ ਵਿੱਚ ਵੀ ਲਗਾਤਾਰ ਸਾਰੇ ਥਾਵਾਂ ਤੇ ਪ੍ਰੋਗਰਾਮ ਜਿਹੜੇ ਹੈਗੇ ਨੇ ਕੀਤੇ ਜਾ ਰਹੇ ਨੇ। ਅੱਜ ਉਹਦੇ ਵਿੱਚ ਬੁਢਲਾਡਾ ਦੇ ਵਿੱਚ ਅਸੀਂ ਪਹਿਲਾਂ ਸਫਾਈ ਅਭਿਆਨ ਚਲਾਇਆ ਕੁਝ ਦਿਨ ਪਹਿਲਾਂ, ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈਗਾ ਉਹ ਲਗਾਇਆ ਹੈ। ਔਰ ਇਸ ਤੋਂ ਬਾਅਦ ਸਾਡਾ ਪੌਦੇ ਲਾਉਣ ਦਾ ਪ੍ਰੋਗਰਾਮ ਜਿਹੜਾ ਹੈਗਾ, ਔਰ ਜਿਵੇਂ ਹਸਪਤਾਲਾਂ ਦੇ ਵਿੱਚ ਕੋਈ ਮਰੀਜ਼ਾਂ ਨੂੰ ਯਾਨੀ ਕਿ ਵੀ ਦੁੱਧ, ਬ੍ਰੈਡ ਜਾਂ ਕੋਈ ਹੋਰ ਫਲ ਫਰੂਟ ਇਹੋ ਜਿਹਾ ਜਿਹੜੀਆਂ ਕੋਈ ਆਪਣਾ ਸੇਵਾ ਬਸਤੀਆਂ ਨੇ ਜਾਂ ਗਰੀਬ ਬਸਤੀਆਂ ਨੇ, ਉੱਥੇ ਜਾ ਕੇ ਉਹਨਾਂ ਦੇ ਵਿੱਚ ਸਫਾਈ ਦਾ ਅਭਿਆਨ ਚਲਾਉਣਾ ਔਰ ਉਹਨਾਂ ਨਾਲ ਬੈਠ ਕੇ ਉਹਨਾਂ ਦਾ ਦੁੱਖ ਦਰਦ ਸੁਣ ਕੇ ਉਹਨਾਂ ਨਾਲ ਯਾਨੀ ਕਿ ਸਹਾਇਤਾ ਕਰਨੀ, ਇਹ ਜਿਹਾ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਉਪਰਾਲਾ ਹੈ, ਅਸੀਂ ਉਹ ਲਗਾਤਾਰ ਕਰ ਰਹੇ ਹਾਂ। ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਹਮੇਸ਼ਾ ਹੀ ਆਮ ਯਾਨੀ ਕਿ ਜਿਹੜਾ ਹੈਗਾ ਜ਼ਰੂਰਤਮੰਦ ਕੋਈ ਲੋਕ ਹੈਗੇ ਨੇ, ਉਹ ਆਪ ਖੁਦ ਸਫਾਈ ਦਾ ਤੇ ਜਾਂ ਕੋਈ ਇਹੋ ਜਿਹੇ ਜ਼ਰੂਰਤਮੰਦ ਲੋਕ ਨੇ, ਉਹਨਾਂ ਵਾਸਤੇ ਹਮੇਸ਼ਾ ਉਹ ਲੱਗੇ ਰਹਿੰਦੇ ਨੇ। ਅੱਜ ਉਸੇ ਲੜੀ ਦੇ ਤਹਿਤ ਅੱਜ ਬੁਢਲਾਡਾ ਦੇ ਵਿੱਚ ਸਾਡੇ ਸੂਬੇਦਾਰ ਭੋਲਾ ਸਿੰਘ ਜੀ, ਜੋ ਕਿ ਸਾਡੇ ਹਲਕਾ ਇੰਚਾਰਜ ਨੇ, ਉਹਨਾਂ ਦੀ ਰਹਿਨਮਾਈ 'ਚ ਸਾਡੇ ਬੁਢਲਾਡਾ ਵਿਧਾਨ ਸਭਾ ਦਾ ਇਹ ਜਿਹੜਾ ਹੈਗਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ।
ਹੁਣ ਤੱਕ ਕਿੰਨਾ ਯੂਨਿਟ?
ਦੇਖੋ, ਹੁਣ ਤੱਕ ਲਗਭਗ ਜਿਹੜਾ ਅਸੀਂ ਸਵੇਰੇ ਇਹ 9:30, 10 ਵਜੇ ਕੈਂਪ ਸ਼ੁਰੂ ਹੋਇਆ ਹੈ ਔਰ ਮੇਰੇ ਖਿਆਲ 'ਚ ਹੁਣ ਤੱਕ 42, 43 ਜਿਹੜੇ ਯੂਨਿਟ ਦਾ ਹੁਣ ਤੱਕ ਜਿਹੜੇ ਹੈਗੇ ਨੇ ਦਿੱਤੇ ਜਾ ਚੁੱਕੇ ਨੇ ਔਰ 2 ਵਜੇ ਤੱਕ ਇਹ ਜਿਹੜਾ ਹੈਗਾ ਕੈਂਪ ਚੱਲਣਾ ਹੈ। ਲਗਭਗ 100 ਦਾ ਸਾਡਾ ਟਾਰਗੇਟ ਹੈਗਾ ਉਹ ਸੀ, ਉਹ ਤੱਕ ਸਾਡੇ ਯਾਨੀ ਕਿ ਕਾਫੀ ਬੰਦੇ ਜਿਹੜੇ ਕਿ ਖੂਨ ਦੇਣ ਵਾਲੇ ਜਿਹੜੇ ਬੈਠੇ ਨੇ ਤੇ ਸਾਡਾ ਅਸੀਂ ਖੂਨ ਦੇਣ ਦਾ ਹੋ ਜੂਗਾ।
ਹਾਂਜੀ ਪ੍ਰਧਾਨ ਜੀ।
ਅੱਜ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜਿਹੜਾ ਅਸੀਂ ਪ੍ਰੋਗਰਾਮ ਸ਼ੁਰੂ ਕੀਤੇ ਨੇ, ਪੰਦਰਵਾੜਾ ਚੱਲ ਰਿਹਾ ਸਾਡਾ। ਇਹ ਤੋਂ ਪਹਿਲਾਂ ਸਫਾਈ ਦਾ ਵੀ ਜਿਹੜਾ ਸੀਗਾ ਆਪਣੇ ਬੁਢਲਾਡੇ ਦੇ ਵਿੱਚ ਸ਼ੁਰੂਆਤ ਕੀਤੀ ਸੀ। ਉਦੋਂ ਬਾਅਦ ਅੱਜ ਅਸੀਂ ਜਿਹੜਾ ਹੈਗਾ ਇਹ ਖੂਨਦਾਨ ਕੈਂਪ ਹੈ, ਇਹ ਲਗਵਾਇਆ ਹੈ। ਬਾਕੀ ਪਿੰਡਾਂ ਦੇ ਵਿੱਚ ਵੀ ਸਾਡੇ ਉਪਰਾਲੇ ਨੇ ਵੀ ਜਾ ਕੇ ਵੱਧ ਤੋਂ ਵੱਧ ਬੂਟੇ ਲਵਾਈਏ। ਜਿਵੇਂ ਪਹਿਲਾਂ ਪ੍ਰਧਾਨ ਜੀ ਦੱਸ ਚੁੱਕੇ ਨੇ ਕਿ ਅਸੀਂ ਹੌਸਪੀਟਲਾਂ ਦੇ ਵਿੱਚ ਵੀ ਜਾ ਕੇ ਜਿਹੜੇ ਕਈ ਵਾਰੀ ਇਹੋ ਜਿਹੇ ਮਰੀਜ਼ ਨੇ, ਵਿਚਾਰੇ ਗਰੀਬ ਪਰਿਵਾਰ ਨੇ, ਜਿਨ੍ਹਾਂ ਨੂੰ ਕੋਈ ਦੁੱਧ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਖਾਣੇ ਪੀਣੇ ਦਾ ਜਿਹੜਾ ਸਮਾਨ ਹੈ, ਅਸੀਂ ਉਹ ਵੀ ਉੱਥੇ ਜਾ ਕੇ ਉਹਨਾਂ ਦੀ ਮਦਦ ਕਰਾਂਗੇ। ਇਹ 2 ਤਰੀਕ ਤੱਕ ਸਾਡਾ ਜਿਹੜਾ ਇਹ ਪੰਦਰਵਾੜਾ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ ਜੀ। ਵੱਖ-ਵੱਖ ਜਿਹੜੀਆਂ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਜਿਵੇਂ ਬੂਟੇ ਲਾਉਣਾ ਜਾਂ ਖੂਨਦਾਨ ਕੈਂਪ ਕਰਨਾ, ਸਫਾਈ ਅਭਿਆਨ, ਹੋਰ ਗਰੀਬ ਪਰਿਵਾਰਾਂ ਦੀ ਮਦਦ ਕਰਨਾ, ਇਹ ਅਸੀਂ ਪੰਦਰਵਾੜੇ ਜਿਹੜਾ ਸਾਡਾ ਇਹ 2 ਤਰੀਕ ਤੱਕ ਚੱਲਦੇ ਰਹਿਣਗੇ। ਧੰਨਵਾਦ।